ਟੇਬਲ ਸਾਡਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ। ਟੇਬਲ ਸਾਡਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ। ਟੇਬਲ ਸਾਡਾ ਜਿੱਤੇਗਾ। ਚੋਣ ਨਿਸ਼ਾਨ, ਟੇਬਲ, ਚੋਣ ਨਿਸ਼ਾਨ, ਚੋਣ ਨਿਸ਼ਾਨ, ਟੇਬਲ, ਚੋਣ ਨਿਸ਼ਾਨ, ਟੇਬਲ। ਜਿੱਤੇਗਾ ਵੀ ਜਿੱਤੇਗਾ। ਟੇਬਲ ਜਿੱਤੇਗਾ। ਕਿੱਥੇ ਪਾਉਣੀ ਆ? ਟੇਬਲ ਤੇ ਪਾਉਣੀ ਆ।
ਲਓ ਜੀ।
ਇਹਨਾਂ ਨੇ ਸੱਤ ਵਜੇ ਦੁਕਾਨ ਇਹ ਖੋਲੀ ਤੇ ਹੁਣ ਨਾ ਬੰਦਾ ਉੱਧਰ ਜੋਗਾ ਨਾ ਉੱਧਰ ਜੋਗਾ, ਠੀਕ ਹੈ ਨਾ? ਇਦਾਂ ਹੀ ਇਹ ਟਿਕਟਾਂ ਜਿਹੜੀਆਂ ਅਨਾਉਂਸ ਕੀਤੀਆਂ। ਆਪ ਸਾਰੇ ਵਾਰਡ ਨੰਬਰ ਚੌਂਤੀ ਦੇ ਵਿੱਚ ਸੰਤ ਨਗਰ ਮਹੱਲੇ 'ਚ ਇਕੱਠੇ ਹੋਏ ਹੋ। ਮੈਂ ਸਾਰੀਆਂ ਬੀਬੀਆਂ, ਭੈਣਾਂ, ਭਰਾਵਾਂ ਦਾ ਤੇ ਧੰਨਵਾਦ ਕਰਦਾ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਇਲੈਕਸ਼ਨ ਵਾਰਡ ਦੀਆਂ ਐਮਸੀ ਦੀਆਂ ਹੋ ਰਹੀਆਂ, ਜਿਹਦੇ ਵਿੱਚ ਵਾਰਡ ਨੰਬਰ ਚੌਂਤੀ ਤੋਂ ਵਾਰਡ ਨੰਬਰ ਚੌਂਤੀ ਤੋਂ ਰਘਵੀਰ ਕੌਰ ਜੀ ਖੜੇ ਆ, ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਆ, ਕਿਸੇ ਪਾਰਟੀ ਵੱਲੋਂ ਨਹੀਂ ਖੜੇ। ਪਾਰਟੀਆਂ ਦੇ ਵਿੱਚ ਕਈ ਵਾਰੀ ਮਨਮੁਟਾਵ ਹੋ ਜਾਂਦਾ, ਜਿਹੜਾ ਕਿ ਤੁਸੀਂ ਕਿਸੇ ਵੀ ਬੰਦੇ ਨੂੰ ਸਪੋਰਟ ਕਰਦੇ ਹੋ ਤੇ ਉਹ ਕਾਮਯਾਬ ਹੋ ਜਾਂਦਾ। ਇਹ ਸਾਰੀ ਜਿੰਨੀ ਵੀ ਮਿਹਰਬਾਨੀ ਜਾਂ ਕਿਰਪਾ ਆ, ਉਹ ਪਬਲਿਕ ਦੀ, ਸੰਗਤ ਦੀ ਹੁੰਦੀ ਹੈ। ਤੁਸੀਂ ਜਿਹਦੇ ਤੇ ਵੀ ਹੱਥ ਧਰ ਦਿਓਗੇ, ਉਹ ਬੰਦਾ ਕਾਮਯਾਬ ਹੋ ਜਾਏਗਾ। ਸਾਨੂੰ ਵੀ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ। ਸੋ ਚੋਣ ਨਿਸ਼ਾਨ ਇਹਨਾਂ ਦਾ ਹੈਗਾ ਆ ਟੇਬਲ, ਤੇ ਚਾਰ ਨੰਬਰ ਤੇ ਟੇਬਲ ਦੀ ਫੋਟੋ ਬਣੀ ਆ, ਇਹਨਾਂ ਦੀ ਵੀ ਫੋਟੋ ਲੱਗੀ ਆ। ਮੈਂ ਵੀ ਤੁਹਾਨੂੰ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਅਪੀਲ ਕਰਦਾ ਵੀ ਉਸ ਦਿਨ ਇੱਕੀ ਤਰੀਕ ਨੂੰ ਚਾਰ ਨੰਬਰ ਤੇ ਟੇਬਲ ਤੇ ਸਟੈਂਪ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਬਾਕੀ ਲੇਡੀਜ਼ ਬਾਰੇ ਤਾਂ ਮੈਂ ਦੱਸ ਨਹੀਂ ਸਕਦਾ। ਮੇਰੀ ਆਵਾਜ਼ ਆਉਂਦੀ ਆ ਬਈ? ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਲੈਂਦਾ ਗੁਰੂ ਘਰ ਦੀ। ਜੇ ਗੁਰੂ ਨਾਨਕ ਪਾਤਸ਼ਾਹ ਨੇ ਇਸ ਬ੍ਰਹਿਮੰਡ ਤੇ ਅਵਤਾਰ ਲਿਆ, ਜਨਮ ਲਿਆ ਸੱਚੇ ਪਾਤਸ਼ਾਹ ਨੇ, ਤਾਂ ਸਾਰਿਆਂ ਤੋਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਜੇ ਦਰਸ਼ਨ ਦਿੱਤੇ ਤਾਂ ਉਹ ਲੇਡੀਜ਼ ਨੂੰ ਦਿੱਤੇ ਆ। ਉਹ ਉਹਨਾਂ ਦੀ ਮਾਤਾ ਤ੍ਰਿਪਤਾ ਜੀ ਦੀ ਦਾਈ ਸੀ, ਉਹਨਾਂ ਦਾ ਨਾਮ ਸੀ ਦੌਲਤਾ। ਉਹਨਾਂ ਦਾ ਨਾਮ ਤਾਂ ਦੌਲਤਾ ਸੀਗਾ, ਲੇਕਿਨ ਉਹ ਇਕਨੋਮਿਕ ਤੌਰ ਤੇ ਉਨੇ ਅਮੀਰ ਨਹੀਂ ਸੀਗੇ। ਵਿਸ਼ਾਲ ਸਾਹਿਬ, ਜਦੋਂ ਮਹਾਰਾਜ ਨੇ ਜਨਮ ਲਿਆ, ਦੌਲਤਾਂ ਦਾਈ ਦੀ ਡਿਊਟੀ ਕਰਕੇ ਜਦੋਂ ਬਾਹਰ ਆਏ ਆ, ਉਦੋਂ ਉਹਨਾਂ ਦੇ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਜੀ ਮਹਿਤਾ ਕਾਲੂ ਜੀ ਸੋਨੇ ਦੀਆਂ ਅਸ਼ਰਫੀਆਂ ਬੈਗ ਭਰ ਕੇ ਬੱਚੇ ਦਾ ਜਨਮ ਕਰਾ ਕੇ ਬਾਹਰ ਆਈ ਆ। ਮਹਿਤਾ ਕਾਲੂ ਖੜਾ ਪੁੱਛਦਾ ਬਈ ਮੇਰੇ ਘਰ ਕੀ ਹੋਇਆ, ਤੇ ਜਦੋਂ ਉਹਨੇ ਦੱਸਿਆ।
ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੇ ਚੌਂਤੀ ਨੰਬਰ ਵਾਰਡ ਵਿੱਚ ਤੁਹਾਡੇ ਹਰਮਨ ਪਿਆਰੇ ਰਘਵੀਰ ਕੌਰ ਜੀ ਆਜ਼ਾਦ ਉਮੀਦਵਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਟੇਬਲ ਆ। ਮੇਰੀਆਂ ਸਾਰੀਆਂ ਭੈਣਾਂ ਨੇ, ਪਿਤਾਵਾਂ ਨੇ, ਵੀਰਾਂ ਨੇ, ਭਰਾਵਾਂ ਨੇ, ਵੱਡੇ ਬਜ਼ੁਰਗਾਂ ਨੇ ਇਹਨਾਂ ਨੂੰ ਆ ਚਾਰ ਨੰਬਰ ਟੇਬਲ, ਚੋਣ ਨਿਸ਼ਾਨ ਟੇਬਲ ਤੇ ਮੋਹਰ ਲਾ ਕੇ ਜਿਤਾਉਣਾ। ਤੁਹਾਡੇ ਆਪਣੇ ਹੀ ਆ, ਤੁਹਾਡੇ ਹਰ ਇੱਕ ਗੱਲ ਵਿੱਚ ਇਹ ਖੜੇ ਆ, ਦਿਨ ਹੋਵੇ ਰਾਤ ਹੋਵੇ, ਤੁਹਾਡੇ ਨਾਲ ਚੱਲਣ ਨੂੰ ਤਿਆਰ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।